ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਸਵੇਰੇ ਸਵੇਰੇ ਅੱਜ ਮੌਸਮ ਖਰਾਬ ਹੋ ਗਿਆ ਸੀਗਾ, ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀ। ਜਦੋਂ ਆਪਾਂ ਸਵੇਰੇ ਉੱਠੇ ਸੀ ਉਦੋਂ ਤੇ ਮੌਸਮ ਕਾਫੀ ਵਧੀਆ ਸੀਗਾ, ਧੁੱਪ ਨਿਕਲੀ ਹੋਈ ਸੀ। ਉਸ ਤੋਂ ਬਾਅਦ ਅਚਾਨਕ ਬੱਦਲ ਆ ਗਏ ਤੇ ਆਪਾਂ ਮਸ਼ੀਨ 'ਚ ਕੱਪੜੇ ਵੀ ਪਾਏ ਹੋਏ ਸੀਗੇ ਤੇ ਫਿਰ ਉਸ ਤੋਂ ਬਾਅਦ ਲਾਈਟ ਚਲੀ ਗਈ ਹੈ। ਤੇ ਜੀ ਉਸ ਤੋਂ ਬਾਅਦ ਲਾਈਟ ਆਉਣ ਤੋਂ ਬਾਅਦ ਆਪਾਂ ਕੀ ਕੀਤਾ, ਜਿਹੜੇ ਕੱਪੜੇ ਸੀਗੇ ਉਹਨਾਂ ਨੂੰ ਡਰਾਈ ਕੀਤਾ ਤੇ ਉਸ ਤੋਂ ਬਾਅਦ ਹੁਣ ਆਪਾਂ ਸੁੱਕਣੇ ਪਾਏ ਆ। ਡਰਾਈ ਇਸ ਕਰਕੇ ਕੀਤਾ ਕਿਉਂਕਿ ਧੁੱਪ ਹੈ ਨਹੀਂ ਸੀਗੀ ਤੇ ਹੁਣ ਜਿਹੜੇ ਕੱਪੜੇ ਸੀ ਉਹ ਹਵਾ ਦੇ ਸਹਾਰੇ ਸੁੱਕਣੇ ਸੀਗੇ। ਮੀਂਹ ਚੱਜ ਤਰ੍ਹਾਂ ਪਿਆ ਵੀ ਨਹੀਂਗਾ, ਲੇਕਿਨ ਜਿੰਨੀ ਵੀ ਥਾਂ ਸੀ ਉਹ ਸਾਰੀ ਗਿੱਲੀ ਕਰ ਗਿਆ ਏ। ਤੇ ਹੁਣ ਕਾਫੀ ਮੌਸਮ ਗੁੰਮ ਗੁੰਮ ਜਿਹਾ ਹੋ ਗਿਆ ਸੀਗਾ। ਇਸ ਤੋਂ ਬਾਅਦ ਆ ਥੋੜ੍ਹੇ ਜਿਹੇ ਮੀਂਹ ਤੋਂ ਬਾਅਦ ਤੇ ਰੋਟੀਆਂ ਸਭ ਨੇ ਖਾ ਲਿੱਤੀਆਂ ਨੇ ਤੇ ਹੁਣ ਬਸ ਆਪਣਾ ਦੁੱਧ ਤੱਤਾ ਕਰਨ ਵਾਲਾ ਰਹਿੰਦਾ ਏ ਜਾਂ ਫਿਰ ਜਿਹੜੇ ਆਪਣੇ ਭਾਂਡੇ ਆ ਉਹ ਮਾਂਜਣ ਵਾਲੇ ਰਹਿੰਦੇ ਨੇ। ਤੇ ਜੀ ਆਪਾਂ ਕੱਪੜੇ ਸੁੱਕਣੇ ਪਾ ਦਿੱਤੇ ਆ ਤੇ ਹੁਣ ਆਪਾਂ ਆ ਚੁੱਕੇ ਹੈਗੇ ਆ ਕਿਚਨ 'ਚ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਦੁੱਧ ਹੈ ਉਹਨੂੰ ਆਪਾਂ ਪੁੰਨ ਲੈਂਦੇ ਹਾਂ ਤੇ ਪੁੰਨ ਤੋਂ ਬਾਅਦ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਕਾੜ ਲਵਾਂਗੇ ਕਿਉਂਕਿ ਇਹਦੇ ਨਾਲ ਹੀ ਆਪਣੇ ਚਾਵਾਂ ਬਣਦੀਆਂ ਹੁੰਦੀਆਂ ਨੇ। ਤੇ ਹੁਣ ਆਪਾਂ ਵਿੱਚ ਥੋੜ੍ਹਾ ਜਿਹਾ ਪਹਿਲਾਂ ਪਾਣੀ ਐਡ ਕਰ ਦੇਵਾਂਗੇ ਕਿਉਂਕਿ ਜਿਹਦੇ ਨਾਲ ਕੀ ਹੋਊਗਾ, ਦੁੱਧ ਆ ਜਿਹੜਾ ਉਹ ਥੱਲੇ ਨਾ ਲੱਗੂਗਾ। ਤੇ ਸਾਈਡ 'ਤੇ ਹੀ ਆਪਾਂ ਦੁੱਧ ਰੱਖ ਲਾਂਗੇ ਤੇ ਨਾਲ ਦੀ ਨਾਲ ਆਪਾਂ ਭਾਂਡੇ ਮਾਂਜਦੇ ਰਵਾਂਗੇ। ਤੇ ਵਿੱਚ ਆਪਾਂ ਰੱਖ ਦਿੱਤੀ ਹੈ ਕੜਛੀ, ਨਾਲ ਨਾਲ ਉਹਨੂੰ ਹਿਲਾਉਂਦੇ ਰਵਾਂਗੇ ਦੁੱਧ ਨੂੰ। ਤੇ ਹੁਣ ਭਾਂਡੇ ਮਾਂਜ ਲਾਂਗੇ ਤੇ ਭਾਂਡੇ ਮਾਂਜਣ ਤੋਂ ਬਾਅਦ ਕਿਚਨ ਦੀ ਕਲੀਨਿੰਗ ਕਰ ਲਾਂਗੇ ਤੇ ਉਸ ਤੋਂ ਬਾਅਦ ਚਾਹ ਬਣਾ ਲਵਾਂਗੇ। ਜੇ ਆਪਾਂ ਨਾਲ ਦੀ ਨਾਲ ਸਾਰੇ ਕੰਮ ਨਿਬੇੜਦੇ ਰਹੀਏ ਤੇ ਜਿਹੜੇ ਆਪਣਾ ਕੰਮ ਹੈ ਉਹ ਛੇਤੀ ਖਤਮ ਹੋ ਜਾਂਦਾ ਏ। ਲੇਕਿਨ ਹੁਣ ਤੇ ਮੌਸਮ ਨੇ ਥੋੜ੍ਹਾ ਜਿਹਾ ਖਰਾਬ ਕੀਤਾ ਆਪਾਂ ਨੂੰ, ਵਰਨਾ ਆਪਾਂ ਜਿਹੜੇ ਕੰਮ ਸੀ ਉਹ ਆਪਣਾ ਇਸ ਤੋਂ ਵੀ ਪਹਿਲਾਂ ਟਾਈਮ ਨਾਲ ਹੋ ਜਾਣਾ ਸੀਗਾ। ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤੇ ਜਾਂ ਫਿਰ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਹੋ ਜਿਹੀਆਂ ਹੋਰ ਵੀਡੀਓਜ਼ ਵਾਸਤੇ। ਤੇ ਵੀਡੀਓ ਚੰਗੀ ਲੱਗੇ ਤੇ ਪਲੀਜ਼ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਭਾਂਡੇ ਆਪਾਂ ਮਾਂਜ ਲਿੱਤੇ ਹੈਗੇ ਨੇ ਤੇ ਹੁਣ ਜਿਹੜੇ ਆਪਣੇ ਸਿੰਕ ਨੇ ਆਪਾਂ ਉਹਨਾਂ ਨੂੰ ਕਲੀਨ ਕਰ ਦਾਂਗੇ ਕਿਉਂਕਿ ਭਾਂਡੇ ਮਾਂਜਣ ਤੋਂ ਬਾਅਦ ਜੇ ਆਪਾਂ ਇਹਨਾਂ ਨੂੰ ਕਲੀਨ ਨਾ ਕਰੀਏ ਤੇ ਇੱਥੇ ਮੱਖੀਆਂ ਮੱਖੀਆਂ ਜਿਹੀਆਂ ਭਿਣਕਦੀਆਂ ਰਹਿੰਦੀਆਂ ਨੇ ਜੋ ਬਹੁਤ ਹੀ ਭੈੜੀਆਂ ਲੱਗਦੀਆਂ ਨੇ। ਜਿੱਥੇ ਖਾਣਾ ਬਣਾਉਣੇ ਸਪੈਸ਼ਲੀ ਉੱਥੇ ਮੱਖੀਆਂ ਭਿਣਕਣ ਤੇ ਜ਼ਿਆਦਾ ਹੀ ਅਲਤਕ ਆਉਂਦੀ ਹੈ। ਇਸੇ ਕਰਕੇ ਆਪਾਂ ਨਾਲ ਦੀ ਨਾਲ ਹੀ ਕਲੀਨਿੰਗ ਕਰ ਦਿੰਦੇ ਹਾਂ ਸ਼ੰਖਾਂ ਦੀ ਕਿਉਂਕਿ ਫਿਰ ਆਪਾਂ ਇੱਥੇ ਬਾਅਦ 'ਚੋਂ ਵੀ ਕੰਮ ਕਰਨਾ ਹੁੰਦਾ ਏ ਤੇ ਜਦੋਂ ਸ਼ਾਮ ਨੂੰ ਆਪਾਂ ਰੋਟੀ ਪਾਣੀ ਕਰਨ ਆਉਂਦੇ ਹਾਂ ਉਦੋਂ ਫਿਰ ਆ ਭੈੜਾ ਜਿਹਾ ਹੀ ਲੱਗਦਾ ਏ। ਤੇ ਥਾਲੀਆਂ ਜਿਹੜੀਆਂ ਸੀਗੀਆਂ ਉਹ ਆਪਣੀਆਂ ਚੰਗੀ ਤਰ੍ਹਾਂ ਸੁੱਕ ਚੁੱਕੀਆਂ ਸੀ, ਹੁਣ ਆਪਾਂ ਇਹਨਾਂ ਨੂੰ ਹੈਂਗਰ 'ਤੇ ਟੰਗ ਦਾਂਗੇ, ਦੂਜੇ ਭਾਂਡਿਆਂ ਨੂੰ ਆਪਾਂ ਸਾਈਡ 'ਤੇ ਰੱਖ ਦਾਂਗੇ ਤੇ ਇਹਨਾਂ 'ਤੇ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਇਹਨਾਂ ਨੂੰ ਸਾਫ਼ ਕਰ ਦਾਂਗੇ। ਤੇ ਦੁੱਧ ਵਾਲੇ ਵੀ ਜਿੰਨੇ ਵੀ ਭਾਂਡੇ ਸੀ ਆਪਾਂ ਸਾਰੇ ਧੋ ਦਿੱਤੇ ਹੈਗੇ ਨੇ ਤੇ ਹੁਣ ਆ ਬਾਲਟੀ ਨੂੰ ਵੀ ਵਿਹਲੀ ਕਰ ਦਾਂਗੇ ਕਿਉਂਕਿ ਆਪਾਂ ਇਹਦੇ 'ਚ ਧਾਰ ਕੱਢ ਕੇ ਲਿਆਈ ਦੀ ਹੈ। ਤੇ ਹੁਣ ਆਪਣਾ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਏ, ਹੁਣ ਸਿਰਫ ਆਪਣਾ ਦੁੱਧ ਤੱਤਾ ਕਰਨ ਵਾਲਾ ਸੀਗਾ, ਉਹ ਵੀ ਕੱਢ ਚੁੱਕਿਆ ਏ।
ਤੇ ਜੀ ਚਾਹ ਬਣਾ ਕੇ ਆਪਾਂ ਪੀ ਲਿੱਤੀ ਹੈਗੀ ਸੀਗੀ। ਹਵਾ ਕਾਫੀ ਵਧੀਆ ਚੱਲਣ ਡਈ ਸੀਗੀ, ਮੌਸਮ ਕਾਫੀ ਠੰਡਾ ਹੋ ਗਿਆ ਸੀਗਾ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਕੱਪੜੇ ਆ ਉਹਨਾਂ ਨੂੰ ਲਾਹ ਲੈਂਦੇ ਹਾਂ, ਕਿਉਂਕਿ ਜਿਹੜੀਆਂ ਕਣੀਆਂ ਸੀਗੀਆਂ ਉਹ ਮਾੜੀਆਂ ਮੋਟੀਆਂ ਆਉਣੀਆਂ ਦੁਬਾਰਾ ਸ਼ੁਰੂ ਹੋ ਗਈਆਂ ਸੀ। ਤੇ ਹੁਣ ਆਪਾਂ ਇਹਨਾਂ ਨੂੰ ਲਾਹ ਕੇ ਤੈਅ ਲਾ ਦੇਵਾਂਗੇ ਸਾਰੇ ਕੱਪੜਿਆਂ ਨੂੰ। ਤੇ ਹੁਣ ਤੁਸੀਂ ਮੌਸਮ ਦਾ ਹਾਲ ਵੇਖ ਹੀ ਸਕਦੇ ਹੋ, ਬਾਰਿਸ਼ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਹੈ, ਬੱਦਲ ਹੀ ਬੱਦਲ ਵਾਪਿਸ ਤੋਂ ਆ ਚੁੱਕੇ ਨੇ। ਹਵਾ ਕਾਫੀ ਵਧੀਆ ਚੱਲਣ ਡਈ ਸੀ। ਬਾਰਿਸ਼ ਹਟਣ ਤੋਂ ਬਾਅਦ ਆਪਾਂ ਪਰਲੇ ਘਰੇ ਆਏ ਤੇ ਇੱਥੇ ਆਣ ਕੇ ਵੇਖਿਆ ਕਿ ਅੰਕਲ ਜੀ ਪੱਠੇ ਕੁਤਰਨ ਡਏ ਸੀਗੇ। ਤੇ ਇੱਧਰ ਵੀ ਕਾਫੀ ਵਧੀਆ ਠੰਡੀ ਹਵਾ ਚੱਲਣ ਡਈ ਸੀਗੀ, ਬਾਰਿਸ਼ ਦੀ ਵਜ੍ਹਾ ਨਾਲ ਮੌਸਮ ਕਾਫੀ ਵਧੀਆ ਹੋ ਗਿਆ ਸੀਗਾ। ਤੇ ਹੁਣ ਆ ਜਿਹੜੇ ਪਸ਼ੂਆਂ ਦਾ ਕੰਮ ਹੈ ਉਹ ਵੀ ਕੰਪਲੀਟ ਕਰ ਦੇਣਗੇ। ਪਸ਼ੂ ਸਾਰਿਆਂ ਨੂੰ ਪੱਠੇ ਪਾ ਦਿੱਤੇ ਹੈਗੇ ਨੇ, ਹੁਣ ਮੱਝ ਰਹਿੰਦੀ ਹੈ ਜਿਹੜੀ ਪਾਸੇ ਬੰਨ੍ਹਣ ਵਾਲੀ ਹੈ, ਤੇ ਜਿਹੜਾ ਗੋਹਾ ਉਹ ਸੁੱਟ ਦੇਣਗੇ। ਪਾਪਾ ਜੀ ਗੇਟ ਖੋਲ੍ਹ ਦੇਣਗੇ ਤੇ ਜਿਹੜਾ ਟਰੈਕਟਰ ਹੈ ਉਹਨੂੰ ਪਰਲੇ ਘਰੇ ਲੈ ਜਾਣਗੇ, ਕਿਉਂਕਿ ਮੌਸਮ ਜਿਹੜਾ ਹੈਗਾ ਉਹ ਨਾਲ ਦੀ ਨਾਲ ਖਰਾਬ ਹੋਈ ਜਾਂਦਾ ਹੈ। ਤੇ ਬਾਰਿਸ਼ ਆਊਗੀ ਲੱਗਦਾ ਕਾਫੀ ਤੇਜ਼, ਕਿਉਂਕਿ ਜਿਹੜਾ ਬੱਦਲ ਸੀਗਾ ਉਹ ਹੌਲੀ ਹੌਲੀ ਕਾਲਾ ਹੋ ਗਿਆ ਵਾਹਵਾ ਹੀ। ਤੇ ਇੱਥੇ ਅੰਕਲ ਜੀ ਨੇ ਟਰੈਕਟਰ ਸਟਾਰਟ ਕਰ ਲਿੱਤਾ ਹੈਗਾ ਏ ਤੇ ਹੁਣ ਇਹਨੂੰ ਪਰਲੇ ਘਰੇ ਲੈ ਜਾਣਗੇ। ਤੇ ਹੁਣ ਉੱਧਰਲਾ ਗੇਟ ਲਾ ਦੇਣਗੇ ਤੇ ਪਾਪਾ ਜੀ ਇੱਧਰਲਾ ਗੇਟ ਲਾ ਦੇਣਗੇ। ਆਪਣੇ ਸਾਰੇ ਪਸ਼ੂਆਂ ਨੂੰ ਪੱਠੇ ਪੈ ਚੁੱਕੇ ਨੇ, ਇੱਧਰਲਾ ਜਿੰਨਾ ਵੀ ਕੰਮ ਹੈ ਉਹ ਸਾਰਾ ਕੰਪਲੀਟ ਹੋ ਗਿਆ ਏ। ਤੇ ਸਾਰੇ ਪਸ਼ੂ ਪੱਠੇ ਵੀ ਖਾਣ ਡਏ ਨੇ, ਵਧੀਆ ਠੰਡੀ ਹਵਾ ਚੱਲਣ ਡਈ ਹੈ ਬਾਰਿਸ਼ ਕਰਕੇ। ਤੇ ਆ ਜਿਵੇਂ ਤੁਸੀਂ ਵੇਖ ਹੀ ਸਕਦੇ ਹੋ, ਬਾਰਿਸ਼ ਆਉਣਾ ਦੁਬਾਰਾ ਸਟਾਰਟ ਹੋ ਗਈ ਸੀਗੀ ਤੇ ਮੌਸਮ ਕਾਫੀ ਵਧੀਆ ਹੋ ਗਿਆ ਸੀਗਾ। ਤੇ ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਏ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.